ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਸ੍ਰੀ sukhmanisahib ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਹੇਮਕੁੰਟ ਦੇ ਮਹਾਨ ਤਪਸਵੀ, ਮਾਂ ਗੁਜਰੀ ਦੇ ਚੰਨ, ਪਟਨੇ ਦੇ ਵਾਸੀ, ਦੁਖੀਆਂ ਦੇ ਦਰਦੀ, ਮਜਲੂਮਾਂ ਦੇ ਰਾਖੇ, ਸੰਤਾਂ ਚੋਂ ਸੰਤ, ਭਗਤਾਂ ਚੋਂ ਭਗਤ, ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪੋਤਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੁੱਤਰ, ਪੁੱਤਰਾਂ ਦੇ ਦਾਨੀ ਬਾਜਾਂ ਵਾਲੇ ਸਤਿਗੁਰ ਜੀ ਦਾ ਬਖਸ਼ਿਸ਼ ਕੀਤਾ ਆ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 14ਵੀਂ ਅਸ਼ਟਪਦੀ ਦੀ 6ਵੀਂ ਪੌੜੀ ਵਿੱਚ ਕੀ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਨਹਿ ਕਿਛ ਜਨਮੈ ਨਹਿ ਕਿਛ ਮਰੈ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਨੈ ਕਿਛ ਜਨਮੈ ਨੈ ਕਿਛ ਮਰੈ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਪਰਮੇਸ਼ਰ ਦੇ ਵਾਸਤਵ ਸਰੂਪ ਵਿੱਚ ਨਾ ਹੀ ਕੁਛ ਜੰਮਦਾ ਹੈ ਤੇ ਨਾ ਹੀ ਕੁਛ ਮਰੇ ਵੀ ਭਾਵ ਮਰਦਾ ਹੈ। ਉਹ ਪਰਮੇਸ਼ਰ ਆਪਣੇ ਹੀ ਵਿਚਲਤ ਆਪਣ ਚਲਤ
ਆਪ ਹੀ
ਆਪਣ ਚਲਤ ਆਪ ਹੀ ਕਰੇ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਹ ਪਰਮੇਸ਼ਰ ਆਪਣੇ ਚਲਤ ਕੌਤਕਾਂ ਨੂੰ ਆਪ ਹੀ ਕਰੇ ਕਰਦਾ ਹੈ। ਜਿਵੇਂ ਸਤਿਗੁਰੂ ਫਰਮਾਉਂਦੇ ਹਨ ਕਿ ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰ ਰਾਇਓ। ਇਹ ਭਾਵ ਪਰਮੇਸ਼ਰ ਅਕਾਲ ਪੁਰਖ ਨੇ ਨਾ ਉਹ ਜੰਮਦਾ ਹੈ ਤੇ ਨਾ ਹੀ ਮਰਦਾ ਹੈ, ਤੇ ਆਪਣ ਚਲਤ ਆਪ ਹੀ ਕਰੇ, ਤੇ ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰ ਰਾਇਓ। ਮਹਾਰਾਜ ਨੇ ਆਪ ਹੀ ਸਾਰਾ ਖੇਲ ਕਰ ਰਿਹਾ ਹੈ।
ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ।
ਸਤਿਗੁਰੂ ਜੀ ਫਰਮਾਉਂਦੇ ਹਨ ਕਿ ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ, ਵੀ ਆਵਨ ਜਾਵਨ ਵੀ ਆਉਣਾ ਜਾਣ ਵਾਲੀ ਦ੍ਰਿਸ਼ਟੀ ਦਿਸਣ ਵਾਲੀ, ਤੇ ਅਨਦ੍ਰਿਸ਼ਟ ਵੀ ਨਾ ਦਿਸਣ ਵਾਲੀ ਗੁਪਤ ਸ੍ਰਿਸ਼ਟੀ। ਇਸ ਜੀਵ ਨੂੰ ਅਨਦਵੈਤ ਦ੍ਰਿਸ਼ਟੀ ਕਰਕੇ ਆਉਣਾ ਜਾਣਾ, ਜੰਮਣ ਮਰਨ ਚੇਤਰ ਵਿੱਚ ਦ੍ਰਿਸ਼ਟ ਆਉਂਦਾ ਹੈ।
ਆਗਿਆਕਾਰੀ ਧਾਰੀ ਸਭ ਸ੍ਰਿਸ਼ਟ।
ਮਹਾਰਾਜ ਨੇ ਸਾਰੀ ਹੀ ਇਹ ਸ੍ਰਿਸ਼ਟੀ ਆ ਆਗਿਆਕਾਰੀ ਧਾਰੀ, ਭਾਵ ਕਿ ਆਗਿਆਕਾਰੀ ਧਾਰੀ ਸਭ ਸ੍ਰਿਸ਼ਟ, ਸਾਰੀ ਸ੍ਰਿਸ਼ਟੀ ਦੁਨੀਆ ਪਰਮੇਸ਼ਰ ਨੇ ਆਪਣੀ ਆਗਿਆ ਕਾਰ ਵੀ ਹੁਕਮ ਦੇ ਅੰਦਰ ਧਾਰੀ ਟਿਕਾਈ ਹੋਈ ਹੈ।
ਆਪੇ ਆਪ ਸਗਲ ਮਹਿ ਆਪ।
ਸਾਰਿਆਂ ਜੀਵਾਂ ਦੇ ਵਿੱਚ ਪਰਮੇਸ਼ਰ ਆਪਣਾ ਆਪ ਰੂਪ ਹੈ ਅਤੇ ਈਸ਼ਰ ਵਿੱਚ ਵੀ ਆਪਣਾ ਆਪ ਰੂਪ ਪਰਮੇਸ਼ਰ ਹੀ ਹੈ।
ਅਨਕ ਜੁਗਤ ਰਚ ਥਾਪ ਉਥਾਪ।
ਆਪੇ ਆਪ ਜਗਤ ਰੂਪ ਹੋ ਕੇ ਸਾਰੀ ਸ੍ਰਿਸ਼ਟੀ ਵਿੱਚ ਆਪ ਵਿਆਪ ਰਿਹਾ ਹੈ। ਅਨੇਕ ਜੁਗਤ ਰਚ ਥਾਪ ਉਥਾਪ, ਅਨੇਕਾਂ ਹੀ ਜੁਗਤ ਤਰੀਕਿਆਂ ਨਾਲ ਆਪ ਸੰਸਾਰ ਨੂੰ ਰਚਦਾ ਹੈ ਅਤੇ ਥਾਪ ਦਾ ਅਰਥ ਹੈ ਕਿ ਪਾਲਣਾ ਕਰਦਾ ਹੈ ਤੇ ਉਥਾਪ ਦਾ ਅਰਥ ਹੈ ਉਖੇੜਨਾ, ਭਾਵ ਕਿ ਪਰਲੋ, ਜਿਵੇਂ ਇਹ ਸਤਿਗੁਰ ਹਨੇਰ ਝੱਖੜ, ਜਿਵੇਂ ਉਹ ਪਰਮੇਸ਼ਰ ਅਕਾਲ ਪੁਰਖ ਨੂੰ ਭਾਵੇ। ਅਨੇਕ ਜੁਗਤ ਰਚ ਥਾਪ ਉਥਾਪ, ਆਪ ਵੀ ਅਨੇਕਾਂ ਜੁਗਤਾਂ ਤਰੀਕਿਆਂ ਨਾਲ ਇਸ ਸੰਸਾਰ ਨੂੰ ਰਚ ਵੀ ਸਕਦਾ ਹੈ, ਥਾਪ ਪਾਲਣਾ ਵੀ ਕਰਦਾ ਤੇ ਉਥਾਪ ਭਾਵ ਉਹ ਚਾਹਵੇ ਤੇ ਪਰਲੋ ਵੀ ਲਿਆ ਸਕਦਾ ਹੈ।
ਅਬਿਨਾਸੀ ਨਾਹੀ ਕਿਛ ਖੰਡ।
ਅਵਿਨਾਸ਼ੀ ਦਾ ਅਰਥ ਹੈ ਨਾਸ ਰਹਿਤ। ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਨਾਸ ਰਹਿਤ ਹੋਣ ਕਰਕੇ ਪਰਮੇਸ਼ਰ ਦਾ ਕਿਛ ਖੰਡ ਵੀ ਖੰਡਨ ਨਹੀਂ ਕੀਤਾ ਜਾ ਸਕਦਾ, ਭਾਵ ਟੁਕੜੇ ਟੁਕੜੇ ਨਹੀਂ ਹੁੰਦਾ, ਸਗੋਂ ਇੱਕ ਰਸ ਉਹ ਪਰਮੇਸ਼ਰ ਅਕਾਲ ਪੁਰਖ ਰਹਿੰਦਾ ਹੈ। ਧਾਰਨ
ਧਾਰਨ ਧਾਰ ਰਹਿਓ ਬ੍ਰਹਮੰਡ।
ਸਾਰੇ ਹੀ ਬ੍ਰਹਿਮੰਡ ਜਗਤ ਨੂੰ ਧਾਰਨ ਭਾਵ ਮਰਿਆਦਾ ਵਿੱਚ ਧਾਰਿਆ ਹੈ। ਪਰਮੇਸ਼ਰ ਦੀ ਆਸਾ ਧਾਰੀ ਸੱਤਾ ਦੇ ਨਾਲ ਸਾਰਾ ਬ੍ਰਹਮੰਡ ਉਸ ਦੀ ਆਸ ਤੇ ਟਿਕਿਆ ਹੋਇਆ ਹੈ।
ਅਲਖ ਭੇਵ ਪੁਰਖ ਪ੍ਰਤਾਪ।
ਅਲਖ ਨਹੀਂ ਅਲੱਖ ਕਹਿਣਾ ਇੱਥੇ, ਅਲੱਖ ਅਭੇਵ ਪੁਰਖ ਪ੍ਰਤਾਪ। ਮਹਾਰਾਜ ਕਹਿੰਦੇ ਹਨ ਅਲੱਖ ਵੀ ਲਖਣ ਤੋਂ ਰਹਿਤ ਹੋਣੇ ਕਰਕੇ ਗੁਰਾਂ ਤੋਂ ਬਿਨਾਂ ਉਸ ਅਕਾਲ ਪੁਰਖ ਦਾ ਅਭੇਵ ਭੇਦ ਨਹੀਂ ਪੈਂਦਾ।
ਆਪ ਜਪਾਏ ਤਾਂ ਨਾਨਕ ਜਾਪ।
ਤੋ ਪਰਮੇਸ਼ਰ ਅਕਾਲ ਪੁਰਖ ਆਪ ਹੀ ਕਿਰਪਾ ਕਰੇ ਜੀਵਾਂ ਦੇ ਉੱਤੇ ਤੇ ਫਿਰ ਹੀ ਆਪਣਾ ਜਾਪ ਆਪਣੀ ਜਾਤ ਦੇ ਵਿੱਚ ਜੋੜਦਾ ਹੈ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ 14ਵੀਂ ਅਸ਼ਟਪਦੀ ਦੀ 6ਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।